ਆਜ ਤੱਕ ਆਮਨੇ ਸਾਹਮਣੇ ਸਟੇਟ ਲੈਵਲ ਭੰਗੜਾ ਕੱਪ ਕੰਪੀਟੀਸ਼ਨ ਸਮਾਇਲ ਭੰਗੜਾ ਸਟੂਡੀਓ ਵੱਲੋਂ ਅੱਜ ਦੀਨਾਨਗਰ ਦੇ ਸ਼ੈਮਰਾਕ ਸਕੂਲ ਵਿੱਚ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਕੂਲ ਦੇ ਐਮਡੀ ਸ਼੍ਰੀ ਸਵਰਨ ਸਰੰਗਲ, ਸਿਟੀ ਮੈਡੀਸਿਟੀ ਤੋਂ ਡਾਕਟਰ ਮਨਜੀਤ ਬੱਬਰ, ਡਾਕਟਰ ਗੁਰਪ੍ਰੀਤ ਕੌਰ, ਐਸ ਕੇ ਸਕਸੈਨਾ, ਸੰਪਾਦਕ ਆਮਨੇ ਸਾਹਮਣੇ ਐਡਵੋਕੇਟ ਤੀਰਥ ਸ਼ਰਮਾ, ਮੈਡਮ ਅੰਕਿਤਾ ਮੀਨੀਆ ਅਤੇ ਬਾਕੀ ਪਤਵੰਤੇ ਤੇ ਵੱਖ-ਵੱਖ ਜ਼ਿਲ੍ਹਿਆਂ ਅਤੇ ਸ਼ਹਿਰਾਂ ਦੇ ਸਕੂਲੀ ਬੱਚੇ ਸ਼ਾਮਲ ਸਨ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
रिस्पेक्टफुल एंड सबसे बड़ी बात जो मैं कहना चाहती हूँ कि आजकल जो स्टूडेंट्स हैं, स्पेशली गर्ल्स, आजकल स्पेशली गर्ल्स को आगे आने का मौका तो मिल ही रहा है, सारे स्कूल्स में भी मिल रहा है, पेरेंट्स भी सपोर्ट कर रहे हैं। पर मैं चाहती हूँ कि कई बार बच्चों का जो टैलेंट है ना, वो हिडन रह जाता है, है ना? हेजिटेट करते हैं बच्चे, पढ़ाई कर लो, पढ़ाई कर लो। Study is also very important.
अगर आपके आपको दादी दादा या आप दादी दादा को प्यार करते हैं तो बोल के हमें बताइए कितना प्यार करते।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਮਾਡਰਨ ਸੀਨੀਅਰ ਸੈਨਿਕ ਸਕੂਲ ਵਿੱਚੋਂ ਤਿਬੜੀ ਕੈਂਟ ਤੋਂ ਆਏ ਹੋਏ ਹਾਂ। ਸਾਨੂੰ ਥੈਂਕਫੁਲ ਆ ਸਾਰਿਆਂ ਨੇ ਕਿ ਸਾਨੂੰ ਇਹ ਓਪਰਚੁਨਿਟੀ ਮਿਲੀ ਕਿ ਅੱਜ ਆਪਾਂ ਇੱਥੇ ਪਰਫਾਰਮੈਂਸ ਕਰਨ ਆਏ ਹਾਂ। ਸਭ ਤੋਂ ਪਹਿਲੇ ਆਪਾਂ ਬਹੁਤ ਹੀ ਧੰਨਵਾਦੀ ਹਾਂ ਆਪਣੇ ਚੇਅਰਪਰਸਨ ਮੈਮ ਮਿਸਿਸ ਦਵਿੰਦਰ ਕੌਰ ਜੀ ਦਾ, ਉਸ ਤੋਂ ਬਾਅਦ ਪ੍ਰਿੰਸੀਪਲ ਲਵ ਸ਼ਰਮਾ ਸਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਕੋਚ ਪ੍ਰੋਵਾਈਡ ਕੀਤਾ ਕਿ ਆਪਾਂ ਇੱਥੇ ਤੱਕ ਆਏ ਹਾਂ। ਸਾਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ। Thank you so much.
ਮੇਰਾ ਨਾਮ ਪਰਨੀਤ ਕੌਰ ਹੈ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਪਬਲਿਕ ਸਕੂਲ ਧਾਰੀਵਾਲ ਤੋਂ ਆਏ ਹਾਂ। ਇੱਥੇ ਅਸੀਂ ਲੁੱਡੀ ਵਾਸਤੇ ਆਪਣੀ ਪੂਰੀ ਟੀਮ ਤਿਆਰ ਕਰਕੇ ਆਏ ਹਾਂ ਤੇ ਅਸੀਂ ਸਾਡੀ ਆਸ ਆ ਕਿ ਅਸੀਂ ਪੂਰੀ ਮਤਲਬ ਵਧੀਆ ਕਰਾਂਗੇ ਤੇ ਸਾਨੂੰ ਬਹੁਤ ਸਾਰਿਆਂ ਨੂੰ ਵਧੀਆ ਲੱਗੂਗਾ ਤੇ ਅਸੀਂ ਜਿੱਤਾਂਗੇ ਜ਼ਰੂਰ।
हम पठानकोट से आए हैं।
क्या नाम है आपका?
मेरा नाम जैस्मिन है।
कौन सी अकेडमी से है?
टोनू डांस अकेडमी।
आज क्या है यहाँ, क्या?
आज हमारा डांस है इधर स्टेट लेवल का भंगड़ा।
कैसा लग रहा है इधर आके आपको?
अच्छा लग रहा है।
क्या ल- लगता है आप ये में आएंगे?
हाँ जी।
ਵਿੱਚ ਜਿਹੜਾ ਸ਼ੈਮਰੋਕ ਪਬਲਿਕ ਸਕੂਲ ਵਿਖੇ ਜਿਹੜਾ ਆ ਭੰਗੜਾ ਕੱਪ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ, ਇਹਦੇ ਬਾਰੇ ਦੱਸ ਦਿਓ, ਤੁਸੀਂ ਚੀਫ ਗੈਸਟ ਦੇ ਤੌਰ ਤੇ ਪੁੱਜੇ ਹੋ।
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਗੁਰਪ੍ਰੀਤ ਕੌਰ, ਗੁਰਦਾਸਪੁਰ ਮੈਡੀਸਿਟੀ ਤੋਂ। ਅਹ ਅੱਜ ਇੱਥੇ ਮੈਨੂੰ ਬੁਲਾਇਆ ਗਿਆ ਹੈ, ਸਟੇਟ ਲੈਵਲ ਫੋਕ ਭੰਗੜਾ ਕੱਪ ਹੋ ਰਿਹਾ ਹੈ, ਸਮਾਈਲ ਭੰਗੜਾ ਸਟੂਡੀਓ ਵੱਲੋਂ ਕਰਾਇਆ ਜਾ ਰਿਹਾ ਹੈ, and I am very surprised ਔਰ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਇੰਨਾ ਟੈਲੈਂਟ ਹੈ ਇੱਥੇ। ਛੋਟੇ ਛੋਟੇ ਬੱਚੇ, ਛੋਟੇ ਏਜ ਗਰੁੱਪ ਤੋਂ ਲੈ ਕੇ ਵੱਡੇ ਏਜ ਗਰੁੱਪ ਤੱਕ, ਪੂਰੇ ਪੰਜਾਬ ਤੋਂ ਪਹੁੰਚੇ ਹੋਏ ਆ ਬੱਚੇ ਇੱਥੇ। ਸਟੇਟ ਲੈਵਲ ਦਾ ਕੰਪੀਟੀਸ਼ਨ ਹੋ ਰਿਹਾ ਹੈ। ਬਹੁਤ ਟੈਲੈਂਟ ਹੈ, ਬਹੁਤ ਟੈਲੈਂਟ ਹੈ ਬੱਚਿਆਂ 'ਚ ਔਰ ਇਹਨਾਂ ਨੇ ਇਹਨਾਂ ਇਸ ਟੈਲੈਂਟ ਨੂੰ ਨਿਖਾਰਿਆ। ਐਂਡ I tell you ਕਿ ਜੱਜਸ ਵਾਸਤੇ ਇੱਕ ਬਹੁਤ ਅਹ, ਹੋਣ ਵਾਲਾ ਹੈ ਟਫ ਉਹਨਾਂ ਲਈ ਸਿਲੈਕਟ ਕਰਨਾ ਕੌਣ ਫਰਸਟ ਹੈ, ਕੌਣ ਸੈਕਿੰਡ ਹੈ, ਕਿ ਬੱਚੇ ਇੰਨੇ ਜ਼ਿਆਦਾ ਪਰਫੈਕਟ ਹੈਗੇ ਆ। ਬਹੁਤ ਹੀ ਅੱਛਾ ਕੰਪੀਟੀਸ਼ਨ ਹੋ ਰਿਹਾ ਇੱਥੇ।
ਕਿਤੇ ਨਾ ਕਿਤੇ ਮੈਡਮ, ਇਹੋ ਜਿਹੇ ਕੰਪੀਟੀਸ਼ਨ ਹੋਣਾ ਜ਼ਰੂਰੀ ਹੈ ਕਿਉਂਕਿ ਬੱਚੇ ਮੈਂਟਲੀ ਤੇ ਫਿਜ਼ੀਕਲੀ ਵੀ ਫਿਟ ਰਹਿੰਦੇ ਆ। ਕਿਸ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਪੜ੍ਹਾਈ ਦੇ ਨਾਲ ਨਾਲ ਇਹ ਚੀਜ਼ਾਂ ਨੂੰ। ਇੱਕ ਤਾਂ ਪਹਿਲੀ ਗੱਲ, ਫੋਕ ਨੂੰ ਸਾਨੂੰ ਆਪਣੇ ਜਿਹੜਾ ਅਹ, ਸਾਡਾ ਪਿਛੋਕੜ ਹੈ, ਉਹਨੂੰ ਨਾਲ ਲੈ ਕੇ ਤੁਰਨਾ ਚਾਹੀਦਾ ਹੈ। ਪੜ੍ਹਾਈ ਦੇ ਨਾਲ ਨਾਲ ਬਿਲਕੁਲ ਸਾਨੂੰ ਆਪਣੀ ਕਲਚਰਲ ਐਕਟੀਵਿਟੀਜ਼ ਨਹੀਂ ਭੁੱਲਣੀਆਂ ਚਾਹੀਦੀਆਂ। ਦੂਜੀ ਗੱਲ, ਜੇ ਮੇਰੇ ਲਈ ਆਊਟ ਆਫ ਦੀ ਉਹਦੇ ਜਾ ਕੇ, ਕਿਉਂਕਿ ਅਸੀਂ ਹਸਪੀਟਲ ਗਏ, ਘਰ ਆ ਗਏ, ਪੇਸ਼ੈਂਟ ਦੇਖ ਲਏ, ਖਤਮ, ਤੇ ਮੇਰੇ ਲਈ ਇੰਨਾ ਰਿਫਰੈਸ਼ਿੰਗ ਹੈ ਤੇ ਸਾਰਿਆਂ ਲਈ ਕਿੰਨਾ ਰਿਫਰੈਸ਼ਿੰਗ ਹੁੰਦਾ ਹੋਏਗਾ। ਐਂਡ ਮਤਲਬ I feel that I am full of energy ਇਹਨਾਂ ਨੂੰ ਦੇਖਣ ਤੋਂ ਬਾਅਦ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹੂੰ ਕਿ ਜਿਹੜੇ ਪੇਰੈਂਟਸ ਹੈਗੇ ਆ, ਪੜ੍ਹਾਈ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਕਲਚਰਲ ਐਕਟੀਵਿਟੀਜ਼, ਗੇਮਸ ਦੇ ਵਿੱਚ ਜ਼ਰੂਰ ਪਾਰਟਿਸਿਪੇਟ ਕਰਾਉਣ, ਸੋ that ਸਾਡੀ ਟ੍ਰੈਡੀਸ਼ਨ ਵੀ ਅੱਗੇ ਵਧੇ। ਛੋਟੇ ਛੋਟੇ ਬੱਚੇ ਜਦੋਂ ਦੇਖਦੇ ਆ ਅਸੀਂ ਕਿ ਇੰਨਾ ਸੋਹਣਾ ਭੰਗੜਾ ਕ- ਗਿੱਧਾ ਕਰ ਰਹੀਆਂ ਹੈ ਕੁੜੀਆਂ, ਚਾਰਜ ਹੋ ਜਾਈਦਾ ਹੈ। Too good.
Smile bhangra cup ਦੇ ਫਿਊਚਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹਨਾਂ ਦੇ ਫਿਊਚਰ ਨੂੰ ਅਹ, ਬਹੁਤ ਬ੍ਰਾਈਟ ਦੇਖਦੇ ਆ ਕਿ ਅਹ, ਇਹੋ ਜਿਹੇ ਜੇ ਕਲਚਰਲ ਇਵੈਂਟਸ ਕਰਾਉਂਦੇ ਰਹਿਣਗੇ, ਕੰਪੀਟੀਸ਼ਨਸ ਕਰਾਉਂਦੇ ਰਹਿਣਗੇ, ਤਾਂ they are going to grow ਔਰ ਬਹੁਤ ਵਧੀਆ, ਉਹਨਾਂ ਲਈ ਅਸੀਂ ਦਾਦ ਦੇਣਾ ਚਾਹਾਂਗੇ। God bless you all.
ਜੀ ਸਰ, ਅੱਜ ਸਟੇਟ ਲੈਵਲ ਦਾ ਭੰਗੜਾ ਕੱਪ ਹੋ ਰਿਹਾ ਤੁਹਾਡੇ ਸਕੂਲ ਵਿਖੇ, ਕੀ ਕਹਿਣਾ ਚਾਹੋਗੇ ਸਮਾਈਲ ਭੰਗੜਾ ਗਰੁੱਪ ਬਾਰੇ?
ਸਾਰਿਆਂ ਤੋਂ ਪਹਿਲਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਤਪਾਲ ਅਤਰੀ ਹੈ ਔਰ ਮੈਂ ਸ਼ੈਮਰਕ ਇੰਟਰਨੈਸ਼ਨਲ ਸਕੂਲ ਦਾ ਪ੍ਰਿੰਸੀਪਲ ਹਾਂ। ਅਹ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ ਜੀ ਔਰ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਔਰ ਸਾਡੇ ਲਈ ਇੱਕ ਵੱਖਰਾ ਹੀ ਚਾਅ ਹੈ ਕਿ ਅੱਜ ਸਾਡੇ ਵਿਹੜੇ ਦੇ ਵਿੱਚ ਇੰਨੀਆਂ ਕੁ ਰੌਣਕਾਂ ਲੱਗੀਆਂ ਹੋਈਆਂ ਨੇ ਕਿ ਦਿਲ ਬਾਰ-ਬਾਰ ਅ, ਬਾਹਰ ਜਾਣ ਨੂੰ ਕਰ ਰਿਹਾ, ਬਾਰ-ਬਾਰ ਬੱਚਿਆਂ ਦੀ ਪਰਫਾਰਮੈਂਸ ਦੇਖਣ ਨੂੰ ਕਰ ਰਿਹਾ ਹੈ। ਬਹੁਤ ਹੀ ਅ, ਖੁਸ਼ੀ ਭਰਾ ਮਾਹੌਲ ਬਣਿਆ ਹੋਇਆ ਹੈ ਔਰ ਸਾਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਇਸ ਪਲੇਟਫਾਰਮ ਦਾ ਹਿੱਸਾ ਬਣੇ ਹਾਂ। ਸਮਾਈਲ ਫਾਊਂਡੇਸ਼ਨ ਜਿਨ੍ਹਾਂ ਨੇ ਇਹ ਅ, ਭੰਗੜਾ ਕਰਵਾ ਰਹੇ ਨੇ, ਪ੍ਰੋਗਰਾਮ ਕਰਵਾ ਰਹੇ ਨੇ, ਜਿਹਦੇ ਵਿੱਚ ਭੰਗੜਾ, ਗਿੱਧਾ, ਸੋਲੋ ਆਈਟਮਸ ਔਰ ਵੱਖਰੀ ਵੱਖਰੀ ਕੈਟਾਗਰੀਜ਼ ਦੇ ਵਿੱਚ ਇਹ ਸਾਰਾ ਕੁਝ ਕਰਵਾ ਰਹੇ ਨੇ। ਇਹ ਸਮਾਈਲ ਜੀ ਨੇ ਸਾਨੂੰ ਅਪਰੋਚ ਕੀਤਾ ਸੀਗਾ ਤੇ ਅਸੀਂ ਅੱਜ ਸਾਨੂੰ ਫੀਲ ਹੋ ਰਿਹਾ ਕਿ ਅਹ, ਅਸੀਂ ਬੜੇ ਖੁਸ਼ਨਸੀਬ ਹਾਂ ਜਿਹੜੇ ਕਿ ਅਸੀਂ ਇੰਨੇ ਸਾਰੇ ਬੱਚਿਆਂ ਨੂੰ ਇੱਕ ਸਟੇਜ ਦੇਣ ਦਾ ਮੌਕਾ ਦਿੱਤਾ ਹੈ ਜੀ ਭਗਵਾਨ ਨੇ ਸਾਨੂੰ।
ਬੱਚੇ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ?
ਬੱਚੇ ਬਹੁਤ ਟੈਲੈਂਟਡ ਨੇ ਜੀ, they are doing very fine. I mean, school level ਦੇ ਉੱਤੇ ਵੀ ਅਸੀਂ ਵੱਖਰੇ ਵੱਖਰੇ ਸਕੂਲਾਂ ਦੇ ਵਿੱਚ ਦੇਖਦੇ ਹਾਂ, ਬਟ ਜਦੋਂ ਪੰਜਾਬ ਪੂਰੇ ਦਾ ਟੈਲੈਂਟ ਇਕੱਠਾ ਹੋ ਕੇ ਅੱਜ ਇੱਥੇ ਆਪਣੇ ਅਹ, ਜ਼ੋਹਰ ਅਹ, ਪ੍ਰਦਰਸ਼ਿਤ ਕਰ ਰਿਹਾ ਹੈ, ਆਪਣਾ ਜਿੰਨਾ ਵੀ ਇਹਨਾਂ ਦਾ ਟੈਲੈਂਟ ਹੈ ਉਹ ਦੱਸ ਰਿਹਾ ਹੈਗਾ, ਤੇ ਮਾਣ ਮਹਿਸੂਸ ਹੁੰਦਾ ਹੈ ਆਪਣੇ ਆਪ ਨੂੰ ਅਹ, ਇੱਕ ਸਕੂਲ ਦਾ ਪ੍ਰਿੰਸੀਪਲ ਦੇ ਨਾਤੇ ਕਿ ਇਹ ਬੱਚੇ ਸਾਡੇ ਹੀ ਸਕੂਲਾਂ ਦੇ ਵਿੱਚੋਂ ਔਰ ਸਾਡੀ ਹੀ ਗਾਈਡੈਂਸ ਦੇ ਨਾਲ ਨਿਕਲ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਸਮਾਈਲ ਹੋਰਾਂ ਦਾ, ਜਿਨ੍ਹਾਂ ਨੇ ਇਦਾਂ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਪਲੱਸ ਬੱਚਿਆਂ ਨੂੰ ਅੱਗੇ ਆਉਣ ਦਾ ਮੌਕਾ ਦੇ ਰਹੇ ਨੇ, ਉਹਨਾਂ ਨੂੰ ਜੋ ਪੜ੍ਹਾਈ ਤੋਂ ਇਲਾਵਾ ਜੋ ਉਹਨਾਂ ਦੇ ਵਿੱਚ ਟੈਲੈਂਟ ਨੇ ਉਹਨਾਂ ਨੂੰ ਉਜਾਗਰ ਕਰਨ ਦੇ ਲਈ ਅਹ, ਬੱਚਿਆਂ ਨੂੰ ਮੌਕਾ ਦੇ ਰਹੇ ਨੇ।
ਜੀ ਸਰ। ਸਰ, ਅੱਜ ਜਿਹੜਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਭੰਗੜਾ ਕੱਪ ਦਾ, ਇਹਦੇ ਬਾਰੇ ਦੱਸ ਦਿਓ ਕਿ ਚੀਫ ਗੈਸਟ ਤੌਰ ਤੇ ਪੁੱਜੇ ਹੋ।
ਜਿਹੜਾ ਸਟੇਟ ਲੈਵਲ ਭੰਗੜਾ ਕੱਪ ਗੁਰਦਾਸਪੁਰ ਵਿੱਚ ਕਰਵਾਇਆ ਜਾ ਰਿਹਾ ਹੈ, ਬਹੁਤ ਵਧੀਆ ਹੈ। ਇਸ ਨੂੰ ਦੇਖ ਕੇ ਬਹੁਤ ਅੱਛਾ ਲੱਗਿਆ ਹੈ। ਇਹ ਜਿਹੜਾ ਸਮਾਈਲ ਸਰ ਵੱਲੋਂ ਕਰਵਾਇਆ ਜਾ ਰਿਹਾ ਹੈ, ਇਹ ਨਾਲ ਇੱਕ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਸਾਰੇ ਪੇਰੈਂਟਸ ਨੂੰ ਚਾਹੀਦਾ ਕਿ ਇੱਦਾਂ ਦੇ ਫੰਕਸ਼ਨ 'ਚ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆਉਣ, ਜਿੱਥੇ ਕਿ ਉਹਨਾਂ ਦਾ ਟੈਲੈਂਟ ਸਾਹਮਣੇ ਆਉਂਦਾ ਹੈ। ਬਾਕੀ ਸਮਾਈਲ ਸਰ ਨੂੰ ਮੈਂ ਬਹੁਤ ਕੰਗ੍ਰੈਟਸ ਕਰਦਾ ਕਿ ਉੱਦਾਂ ਦੇ ਫੰਕਸ਼ਨ ਕਰਵਾਉਂਦੇ ਆ ਜਿੱਥੇ ਬੱਚਿਆਂ ਦਾ ਟੈਲੈਂਟ ਅੱਗੇ ਆਉਂਦਾ, ਤਾਂ ਬੱਚੇ ਟੈਲੈਂਟ ਅੱਗੇ ਦੇਸ਼ ਵਿਦੇਸ਼ 'ਚ ਵੀ ਜਾ ਕੇ ਆਪਣੇ ਗੁਰਦਾਸਪੁਰ ਦਾ ਨਾਮ ਫੇਮਸ ਕਰ ਸਕਦੇ ਹਨ।
ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ ਬੱਚੇ ਦੀ?
ਸਾਰੇ ਬੱਚੇ ਇੱਕ ਤੋਂ ਇੱਕ ਵੱਧ ਕੇ ਹੈ, ਕਿਸੇ ਵਾਸਤੇ ਆਪਾਂ ਕੁਝ ਨਹੀਂ ਕਹਿ ਸਕਦੇ ਕਿ ਜਿਹੜੇ ਬੱਚੇ, ਇੱਕ ਬੱਚਾ ਉਸ ਤੋਂ ਵਧੀਆ, ਦੂਸਰਾ ਬੱਚਾ ਉਸ ਤੋਂ ਵਧੀਆ, ਸਾਰੇ ਬੱਚੇ ਇੱਕ ਤੋਂ ਵੱਧ ਕੇ ਇੱਕ ਬੱਚਾ। ਬੱਚਿਆਂ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਦੇਣਾ ਆਪਣੇ ਵੱਲੋਂ। ਬਹੁਤ ਮੈਨੂੰ ਅੱਛਾ ਲੱਗਿਆ, ਦਿਲ ਬਹੁਤ ਜ਼ਿਆਦਾ ਪ੍ਰਸੰਨ ਹੋਇਆ ਕਿ ਇੱਥੇ ਆ ਕੇ ਬਹੁਤ ਜ਼ਿਆਦਾ ਪੋਜ਼ਿਟਿਵ ਐਨਰਜੀ ਹੈ, ਲੋਟਸ ਆਫ ਲਵਸ ਹੈ।
ਸਰ, ਬਹੁਤ ਸਾਰੇ ਬੱਚੇ ਅੱਜ ਕੱਲ੍ਹ ਜਿਹੜੇ ਮੋਬਾਈਲਾਂ ਦੇ ਨਾਲ ਜਾਂ ਇੱਧਰ ਉੱਧਰ ਘੁੰਮਣ ਵਿੱਚ ਟਾਈਮ ਵੇਸਟ ਕਰਦੇ ਆ, ਫਿਜ਼ੀਕਲੀ ਮੈਂਟਲੀ ਲਈ ਇਹ ਜ਼ਰੂਰੀ ਹੈ ਹਾਂਜੀ।
ਮੈਂ ਤੁਹਾਡੇ ਚੈਨਲ ਰਾਹੀਂ ਇਹੀ ਮੈਸੇਜ ਕਨਵੇ ਕਰਨਾ ਕਿ ਜਿਹੜਾ ਇੱਕ ਫੋਨ ਹੈ, ਬਹੁਤ ਮਿਸਯੂਜ਼ ਹੋ ਰਿਹਾ। ਜਿੱਦਾਂ ਬੱਚੇ ਸਾਰੇ ਦਿਨ ਉੱਤੇ ਕਾਰਟੂਨਸ ਦਾ, ਇੰਸਟਾਗ੍ਰਾਮ ਤੇ ਰੀਲਸ ਵਗੈਰਾ ਦੇਖ ਰਹੇ ਆ। ਸਾਨੂੰ ਉਸ ਤੋਂ ਵਧੀਆ ਐਕਟੀਵਿਟੀਜ਼ ਕਰਨੀਆਂ ਚਾਹੀਦੀ, ਸਾਈਕਲਿੰਗ ਕਰਨੀ ਚਾਹੀਦੀ ਹੈ, ਭੰਗੜਾ ਗਰੁੱਪ ਜੁਆਇਨ ਕਰਨਾ ਚਾਹੀਦਾ, ਡਾਂਸ ਕਰਨਾ ਚਾਹੀਦਾ, ਡਰਾਇੰਗ ਗਰੁੱਪ ਜੁਆਇਨ ਕਰਨਾ ਚਾਹੀਦਾ। ਕੋਈ ਨਾ ਕੋਈ ਐਕਟੀਵਿਟੀਜ਼ ਕਰਨੀ ਚਾਹੀਦੀ ਜਿਹਨਾਂ ਬੰਦਾ ਬੱਚਾ ਫਿਜ਼ੀਕਲ ਤੌਰ ਤੇ ਫਿਟ ਰਹੇ, ਕਿਉਂਕਿ ਮੋਬਾਈਲ ਨਾਲ ਚੌਵੀ ਘੰਟੇ ਬੱਚਾ ਬੈਠ ਕੇ ਦੇਖੇਗਾ, ਆਈਸ ਵੀਕਸ ਹੋਣਗੀਆਂ, ਬਹੁਤ ਸਾਰੀ ਪ੍ਰੋਬਲਮਸ ਆਉਣਗੀਆਂ। ਇਸ ਕਰਕੇ ਸਾਨੂੰ ਮੋਬਾਈਲ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਕੋਈ ਕੰਮ ਹੋਵੇ ਜ਼ਿਆਦਾ ਸਟੱਡੀਜ਼ ਰਿਲੇਟਡ, ਤਾਂ ਹੀ ਸਾਨੂੰ ਮੋਬਾਈਲ ਬੱਚਿਆਂ ਨੂੰ ਯੂਜ਼ ਕਰਨਾ ਚਾਹੀਦਾ।